ਸਾਡੀ ਪੰਜਾਬੀ ਭਾਸ਼ਾ ਦੇ ਵਿੱਚ ਅਸੀਂ ਕਈ ਵਾਰ ਬਹੁਤ ਗੱਲਾਂ ਆਪਣੇ ਮੂੰਹ ਦੇ ਵਿੱਚੋਂ ਮੁਹਾਵਰੇ ਦੀ ਤਰ੍ਹਾਂ ਵਰਤ ਦਿੰਦੇ ਹਾਂ, ਪਰ ਕਈ ਵਾਰ ਸਾਨੂੰ ਪਤਾ ਨਹੀਂ ਹੁੰਦਾ ਇਹ ਮੁਹਾਵਰਾ ਬਣਨ ਦੇ ਲਈ ਇਸ ਦੇ ਪਿੱਛੇ ਅਸਲੀ ਮਕਸਦ ਕੀ ਸੀ। ਜਿਵੇਂ ਕਿ ਇੱਕ ਆਮ ਮੁਹਾਵਰਾ ਸੀ ਜੋ ਕਿ ਅਸੀਂ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਆਮ ਵਰਤਦੇ ਹਾਂ। ਕਿਸੇ ਬੰਦੇ ਨੂੰ ਮਾੜਾ ਕਹਿਣਾ ਹੋਵੇ ਜਾਂ ਕਿਸੇ ਬੰਦੇ ਦੀ ਵੈਲਿਊ ਨਹੀਂ ਹੋਵੇ, ਅਸੀਂ ਅਕਸਰ ਉਸ ਨੂੰ ਕਹਿ ਦਿੰਦੇ ਹਾਂ ਕਿ ਨਾ ਤੂੰ ਤਿੰਨਾਂ ਚੋਂ ਹੈ ਤੇ ਨਾ ਹੀ 13 ਚੋਂ। ਅਸੀਂ ਇਹ ਸ਼ਬਦ ਆਮ ਆਪਣੀ ਭਾਸ਼ਾ ਵਿੱਚ ਆਪਣੇ ਦੋਸਤਾਂ ਨੂੰ ਕਈ ਵਾਰ ਹਾਸੀ ਮਖੌਲ ਵਿੱਚ ਵੀ ਕਹਿ ਦਿੰਦੇ ਹਾਂ, ਜਾਂ ਫਿਰ ਕਿਸੇ ਨੂੰ ਟੌਂਟ ਮਾਰਨਾ ਹੋਵੇ ਤਾਂ ਕਹਿ ਦਿੰਦੇ ਹਾਂ, ਜਾਂ ਫਿਰ ਕਿਸੇ ਨੂੰ ਨੀਵਾਂ ਦਿਖਾਉਣਾ ਹੋਵੇ ਤਾਂ ਕਹਿ ਦਿੰਦੇ ਹਾਂ ਕਿ ਤੂੰ ਨਾ ਤਿੰਨਾਂ ਚੋਂ ਹੈ ਅਤੇ ਨਾ ਹੀ 13 ਚੋਂ। ਵੈਸੇ ਤਿੰਨਾਂ ਚੋਂ ਨਾ 13 ਚੋਂ ਇਸ ਦੇ ਅਰਥ ਵੱਖ-ਵੱਖ ਹਨ, ਪਰ ਮੈਂ ਇਸ ਦਾ ਇੱਕੋ ਅਰਥ ਕਰੂੰਗਾ ਜੋ ਕਿ ਬੜੇ ਕਮਾਲ ਦਾ ਹੈ, ਜੋ ਕਿ ਸਾਨੂੰ ਆਪਣੀ ਜ਼ਿੰਦਗੀ ਵਿੱਚ ਵੀ ਲਾਗੂ ਕਰਨਾ ਪੈਣਾ ਹੈ ਕਿ ਅਸੀਂ ਦੋਨਾਂ ਦੇ ਵਿੱਚੋਂ ਇੱਕ ਪਾਸੇ ਆ ਜਾਈਏ। ਤੇ ਚਲੋ ਹੁਣ ਆਪਾਂ ਇਸ ਮੁਹਾਵਰੇ ਦਾ ਅਰਥ ਕਰਦੇ ਹਾਂ ਕਿ ਆਖਰ ਇਸ ਦਾ ਅਰਥ ਕੀ ਹੈ। ਇਹ ਮੁਹਾਵਰਾ ਨਾ ਤਿੰਨਾਂ ਚੋਂ ਅਤੇ ਨਾ ਹੀ 13 ਚੋਂ ਕਿਵੇਂ ਬਣਿਆ? ਜਦੋਂ ਆਪਾਂ ਯੀਸੂ ਮਸੀਹ ਦਾ ਇਤਿਹਾਸ ਪੜ੍ਹਦੇ ਹਾਂ, ਜਦੋਂ ਯੀਸੂ ਨੂੰ ਸੂਲੀ ਤੇ ਟੰਗਿਆ ਗਿਆ, ਉਹਨਾਂ ਦੇ ਇਤਿਹਾਸ ਵਿੱਚ ਲਿਖਿਆ ਹੋਇਆ ਹੈ ਕਿ ਉਹਨਾਂ ਦੇ ਨਾਲ ਉਹਨਾਂ ਦੇ 13 ਚੇਲੇ ਵੀ ਸਨ। ਜਦੋਂ ਯੀਸੂ ਨੂੰ ਸੂਲੀ ਤੇ ਟੰਗਣ ਦੀ ਗੱਲ ਆਈ ਤਾਂ ਉੱਥੇ ਖੜੇ ਯੀਸੂ ਦੇ 13 ਦੇ 13 ਚੇਲਿਆਂ ਨੂੰ ਵੀ ਕਿਹਾ ਗਿਆ ਕਿ ਯੀਸੂ ਨੂੰ ਸੂਲੀ ਤੇ ਟੰਗਣ ਤੋਂ ਪਹਿਲਾਂ ਇਸ ਦੇ 13 ਦੇ 13 ਚੇਲਿਆਂ ਨੂੰ ਵੀ ਸੂਲੀ ਤੇ ਟੰਗਿਆ ਜਾਵੇ, ਇਹਨਾਂ 13 ਨੂੰ ਵੀ ਮੌਤ ਦੀ ਸਜ਼ਾ ਦਿੱਤੀ ਜਾਵੇ। ਪਰ ਉਹਨਾਂ ਦੇ ਇਤਿਹਾਸ ਵਿੱਚ ਲਿਖਿਆ ਹੋਇਆ ਹੈ ਕਿ ਜਿਹੜੇ 13 ਦੇ 13 ਚੇਲੇ ਸਨ ਉਹ ਸੂਲੀ ਚੜ੍ਹਨ ਤੋਂ ਮੁੱਕਰ ਗਏ ਤੇ ਕਹਿਣ ਲੱਗੇ, ਯੀਸੂ ਸਾਡਾ ਗੁਰੂ ਨਹੀਂ ਹੈ, ਅਸੀਂ ਇਸ ਦੇ ਚੇਲੇ ਨਹੀਂ ਹਾਂ, ਅਸੀਂ ਹੁਣ ਤੋਂ ਇਸ ਨੂੰ ਭਗਵਾਨ ਨਹੀਂ ਕਹਿਣਾ, ਸਾਡਾ ਇਸ ਦੇ ਨਾਲ ਕੋਈ ਰਿਸ਼ਤਾ ਨਹੀਂ ਹੈ। ਤੇ ਫਿਰ ਯੀਸੂ ਨੂੰ ਇਕੱਲੇ ਹੀ ਸੂਲੀ ਤੇ ਚਾੜਿਆ ਗਿਆ ਤੇ ਉਸ ਦੇ 13 ਦੇ 13 ਚੇਲੇ ਉਸੇ ਥਾਂ ਤੇ ਮੁੱਕਰ ਗਏ ਤੇ ਉਸ ਤੇ ਇਹ 13 ਚੇਲੇ ਆਪਣੇ ਗੁਰੂ ਨੂੰ ਪਿੱਠ ਦਿਖਾ ਕੇ ਚਲੇ ਗਏ। ਇਸੇ ਕਰਕੇ ਅੱਜ ਤੱਕ ਈਸਾਈ ਲੋਕ 13 ਨੰਬਰ ਤੋਂ ਨਫ਼ਰਤ ਕਰਦੇ ਹਨ। ਤੁਸੀਂ ਚੰਡੀਗੜ੍ਹ ਤਾਂ ਜ਼ਰੂਰ ਗਏ ਹੋਵੋਗੇ, ਇਹ ਬਹੁਤ ਹੀ ਵਧੀਆ ਸ਼ਹਿਰ ਹੈ ਜਿਸ ਦੇ ਵਿੱਚ ਤੁਹਾਨੂੰ ਕਈ ਸੈਕਟਰ ਮਿਲ ਜਾਣਗੇ, ਪਰ ਤੁਹਾਨੂੰ ਪੂਰੇ ਚੰਡੀਗੜ੍ਹ ਵਿੱਚ 13 ਸੈਕਟਰ ਨਹੀਂ ਮਿਲੇਗਾ। ਜਿੰਨੇ ਵੀ ਈਸਾਈਆਂ ਨੇ ਵੱਡੇ ਵੱਡੇ ਹੋਟਲ ਬਣਾਏ ਹਨ ਉਹਨਾਂ ਦੇ ਵਿੱਚ 12 ਨੰਬਰ ਰੂਮ ਮਿਲ ਜਾਵੇਗਾ, 14 ਨੰਬਰ ਰੂਮ ਮਿਲ ਜਾਵੇਗਾ, ਪਰ ਤੁਹਾਨੂੰ ਕਿਸੇ ਵੀ ਹੋਟਲ ਵਿੱਚ 13 ਨੰਬਰ ਰੂਮ ਨਹੀਂ ਮਿਲੇਗਾ। 13 ਨੰਬਰ ਤੋਂ ਉਹਨਾਂ ਨੂੰ ਨਫ਼ਰਤ ਹੋ ਗਈ ਹੈ ਕਿਉਂਕਿ 13 ਦੇ 13 ਚੇਲਿਆਂ ਨੇ ਆਖਰ ਦੇ ਸਮੇਂ ਵਿੱਚ ਯੀਸੂ ਨੂੰ ਧੋਖਾ ਦੇ ਦਿੱਤਾ। ਤੇ ਚਲੋ ਹੁਣ ਚੱਲਦੇ ਹਾਂ ਦੂਜੇ ਪਾਸੇ। ਆਪਣੇ ਖਿਆਲ ਨੂੰ ਥੋੜਾ ਜਿਹਾ ਚਾਂਦਨੀ ਚੌਕ ਵਿੱਚ ਲੈ ਕੇ ਜਾਓ। ਚਾਂਦਨੀ ਚੌਕ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ 3 ਸਿੱਖ ਹਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ। ਦਿੱਲੀ ਦਾ ਜ਼ਾਲਮ ਹੁਣ ਇਹ ਗੱਲ ਕਹਿ ਰਿਹਾ ਸੀ ਕਿ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਇਹਨਾਂ ਦੇ ਸਿੱਖਾਂ ਨੂੰ ਸ਼ਹੀਦ ਕੀਤਾ ਜਾਵੇ। ਹੁਣ ਇਹਨਾਂ ਗੁਰੂ ਦੇ ਤਿੰਨ ਸਿੱਖਾਂ ਨੇ ਇਹ ਨਹੀਂ ਕਿਹਾ ਕਿ ਇਹ ਸਾਡਾ ਗੁਰੂ ਨਹੀਂ ਤੇ ਅਸੀਂ ਇਸ ਦੇ ਸਿੱਖ ਨਹੀਂ ਤੇ ਇੱਥੇ ਸਾਡੇ ਤਿੰਨੇ ਮੁੱਕਰੇ ਨਹੀਂ। ਉਹਨਾਂ ਨੇ ਖੁਸ਼ੀ-ਖੁਸ਼ੀ ਸ਼ਹੀਦੀ ਦਿੱਤੀ। ਭਾਈ ਮਤੀ ਦਾਸ ਨੇ ਸਿਰ ਤੇ ਆਰਾ ਰਖਾ ਲਿਆ, ਆਪਣੇ ਸਰੀਰ ਦੇ ਦੋ ਫਾੜ ਕਰਵਾਏ। ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਗਾ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਭਾਈ ਦਿਆਲਾ ਜੀ ਨੂੰ ਦੇਗੇ ਦੇ ਵਿੱਚ ਪਾ ਕੇ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ। ਪਰ ਇਹ ਗੁਰੂ ਦੇ ਸਿੰਘ ਮੁੱਕਰੇ ਨਹੀਂ, ਆਪਣੇ ਗੁਰੂ ਲਈ ਖੁਸ਼ੀ-ਖੁਸ਼ੀ ਸ਼ਹੀਦੀ ਪਾ ਗਏ, ਪਰ ਗੁਰੂ ਦੇ ਵੱਲ ਪਿੱਠ ਨਹੀਂ ਕੀਤੀ। ਇਹਨਾਂ ਦੋਨੇ ਘਟਨਾਵਾਂ ਨੂੰ ਦੇਖ ਕੇ ਸਿਆਣੇ ਕਹਿੰਦੇ ਸਨ ਕਿ 13 ਉਹ ਜੋ ਆਪਣੇ ਗੁਰੂ ਨੂੰ ਪਿੱਠ ਦਿਖਾ ਕੇ ਭੱਜ ਗਏ ਅਤੇ 3 ਉਹ ਜੋ ਆਪਣੇ ਗੁਰੂ ਲਈ ਖੁਸ਼ੀ-ਖੁਸ਼ੀ ਸ਼ਹੀਦ ਹੋ ਗਏ, ਮਤਲਬ ਕਿ ਆਪਣੇ ਗੁਰੂ ਨਾਲ ਖੜੇ ਰਹੇ। ਜਿਹੜੇ ਬੰਦੇ ਕਹਿੰਦੇ ਕਿ ਅਸੀਂ ਸੋਮਵਾਰ ਨੂੰ ਵੀ ਮੰਨਦੇ ਹਾਂ, ਅਸੀਂ ਮੰਗਲਵਾਰ ਫਲਾਣੀ ਥਾਂ ਤੇ ਜਾਂਦੇ ਹਾਂ ਤੇ ਬੁੱਧਵਾਰ ਅਸੀਂ ਉਸ ਡੇਰੇ ਤੇ ਜਾਂਦੇ ਹਾਂ ਤੇ ਵੀਰਵਾਰ ਨੂੰ ਕਿਸੇ ਮੜੀ ਮਸਾਨ ਤੇ ਦੀਵਾ ਬਾਲ ਆਉਂਦੇ ਹਾਂ ਤੇ ਸ਼ਨੀਵਾਰ ਨੂੰ ਫਲਾਣੀ ਥਾਂ ਤੇ ਤੇਲ ਚੜਾ ਕੇ ਆਉਂਦੇ ਹਾਂ ਤੇ ਐਤਵਾਰ ਨੂੰ ਫਲਾਣੀ ਥਾਂ ਤੇ ਜਾ ਕੇ ਚਾਦਰ ਚੜਾ ਕੇ ਆਉਂਦੇ ਹਾਂ। ਤੇ ਸਿਆਣੇ ਅਕਸਰ ਅਜਿਹੇ ਲੋਕਾਂ ਨੂੰ ਕਹਿੰਦੇ ਸਨ, ਉਹ ਲੋਕੋ ਹਰ ਥਾਂ ਤੇ ਮੱਥਾ ਟੇਕਣ ਵਾਲਿਓ, ਇੱਕ ਪਾਸੇ ਹੋ ਜਾਓ, ਜਾਂ ਤਾਂ 13 ਵਾਲੇ ਪਾਸੇ ਖੜ ਜਾਓ ਜਾਂ 3 ਵਾਲਿਆਂ ਪਾਸੇ, ਜਾਂ ਤਾਂ 13 ਵਾਲੇ ਪਾਸੇ ਖੜ ਕੇ ਕਹਿ ਦਿਓ ਕਿ ਅਸੀਂ ਗੁਰੂ ਦੇ ਸਿੱਖ ਨਹੀਂ, ਜਾਂ ਫਿਰ 3 ਵਾਲਿਆਂ ਦੇ ਪਾਸੇ ਖੜ ਕੇ ਇੱਕ ਗੁਰੂ ਨੂੰ ਪੂਰਨ ਤੌਰ ਤੇ ਸਮਰਪਿਤ ਹੋ ਜਾਓ। ਤੇ ਸਾਨੂੰ ਅੱਜ ਇਹ ਗੱਲ ਸੋਚਣ ਤੇ ਮਜਬੂਰ ਕਰ ਰਹੀ ਹੈ ਕਿ ਅਸੀਂ 13 ਵਾਲੇ ਪਾਸੇ ਹਾਂ ਜਾਂ 3 ਵਾਲੇ ਪਾਸੇ। Thank you, ਧੰਨਵਾਦ। ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਆ ਕਰੋ ਜੀ। ਜੇਕਰ ਇਹ ਵੀਡੀਓ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਇਸ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ, ਪਰ ਜੇਕਰ ਇਹ ਵੀਡੀਓ YouTube channel ਤੇ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।